ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਗੰਨੇ ਦਾ ਬਕਾਇਆ, ਗੰਨੇ ਦਾ ਬਕਾਇਆ, ਕਿਸਾਨ ਮੁਰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਗੰਨੇ ਦਾ।
ਨੌਬਤ ਪੈ ਰਹੀ ਆ ਬਾਰ-ਬਾਰ ਡਿਪਟੀ ਕਮਿਸ਼ਨਰ ਜਾਂ ਸਰਕਾਰ ਦੇ ਬਾਹਰ ਮੂਹਰੇ ਧਰਨੇ ਲਾਉਣ ਦੀ, ਕੀ ਨੌਬਤ ਆ?
ਅੱਜ ਜੀ ਅਸੀਂ ਗ- ਗੰਨਾ ਵਿਕਾਸ ਕਮੇਟੀ ਪੰਜਾਬ ਵੱਲੋਂ ਜਿਹੜਾ ਉਹਦੇ ਵਿੱਚ ਜਿਹੜੀਆਂ ਧਿਰਾਵਾਂ ਜਿਹੜੀਆਂ ਸ਼ਾਮਲ ਨੇ, ਉਹ ਸਾਰੀਆਂ ਧਿਰਾਂ ਨੇ ਪਿਛਲੇ ਦਿਨਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਧਰਨੇ ਪ੍ਰਦਰਸ਼ਨ ਵੀ ਕੀਤੇ।
ਹਾਂ। ਹਾਂ।
ਬਟਾਲੇ ਦੇ ਵਿੱਚ ਰਸਤਾ ਵੀ ਰੋਕਿਆ ਪੰਜ ਦਿਨ, ਸੈਰੀ ਕਲਸੀ ਦੇ ਬਾਹਰ ਪੰਜ ਦਿਨ ਬੈਠੇ ਵੀ ਰਹੇ। ਹੋਰ ਕਈ ਤਰ੍ਹਾਂ ਦੇ ਜਿਹੜੇ ਚੰ- ਚੰਡੀਗੜ੍ਹ ਦੇ ਵਿੱਚ ਹਰਪਾਲ ਚੀਮਾ ਸਾਡੇ ਮੰਤਰੀ ਨੇ, ਉਹਨਾਂ ਦੇ ਨਾਲ ਮੀਟਿੰਗ ਵੀ ਕੀਤੀ। ਜਿਹੜਾ ਗੰਨੇ ਦਾ ਬਕਾਇਆ ਜਿਹੜਾ ਸਾਡਾ ਇਕਾਹਠ ਰੁਪਏ ਰਹਿੰਦਾ, ਉਹਨੂੰ ਲੈ ਕੇ ਤੇ ਜਿਹੜੇ ਮਿੱਲਾਂ ਆਉਣ ਵਾਲਾ ਰੇਟ ਆ ਜਿਹੜਾ ਮਿੱਲਾਂ ਦਾ, ਉਹ ਕੋਈ ਵੀ ਜਿਹੜੀ ਸਰਕਾਰ ਵੱਲੋਂ ਨਾ ਪਿਛਲਾ ਬਕਾਇਆ ਦਿੱਤਾ ਗਿਆ ਇਕਾਹਠ ਰੁਪਏ, ਨਾ ਨਵਾਂ ਰੇਟ ਜਿਹੜਾ ਉਹ ਐਲਾਨ ਕੀਤਾ ਗਿਆ ਕੋਈ। ਮਿੱਲਾਂ ਦਾ ਜਿਹੜਾ ਸਮਾਂ ਨਵੰਬਰ ਇੱਕ ਨਵੰਬਰ ਚੱਲਣਾ ਬਣਦਾ, ਉਹ ਪਹਿਲਾਂ ਜਿਹੜਾ ਸੋਲਾਂ ਸਤਾਰਾਂ ਦਿਨ ਉਹ ਲੇਟ ਨਿਕਲ ਗਈ ਹੈ। ਤੇ ਜਿਹੜੇ ਕਦੋਂ ਨੋਟੀਫਿਕੇਸ਼ਨ ਹੋਣਾ ਹੈ, ਕਦੋਂ ਇਹਨਾਂ ਨੇ ਫੈਸਲਾ ਲੈਣਾ ਹੈ, ਉੱਤੇ ਮਿੱਲਾਂ ਨੇ ਤਿਆਰੀ ਕਰਨੀ ਹੈ, ਸਰਕਾਰ ਨੇ ਅਗਲੀ ਕੀ ਤਿਆਰੀ ਕਰਨੀ ਹੈ। ਤੇ ਜਿਹੜਾ ਕਿਸਾਨ ਦਾ, ਜਿਨ੍ਹਾਂ ਕਿਸਾਨਾਂ ਨੇ ਗੰਨੇ ਦੀ ਆਪਣੀ ਜਿਹੜੀ ਫਸਲ ਵੇਚ ਕੇ ਉੱਥੇ ਕਣਕ ਬੀਜਣੀ ਹੈ, ਉਹਨਾਂ ਦਾ ਕਿੰਨਾ ਵੱਡਾ ਨੁਕਸਾਨ ਹੋ ਰਿਹਾ। ਲਗਭਗ ਰੋਜ਼ ਦਾ ਜਿਹੜੀਆਂ ਸਾਰੀਆਂ ਮਿੱਲਾਂ ਨੇ, ਜੇ ਦਸ ਮਿੱਲਾਂ ਚੱਲਣ ਤੇ ਪੱਚੀ ਸੌ ਕਿੱਲਾ ਰੋਜ਼ ਖਾਲੀ ਕਰਦੀਆਂ। ਇੰਨਾ ਵੱਡਾ ਨੁਕਸਾਨ ਕਿਸਾਨ ਦਾ ਜਿਹੜਾ ਹੋ ਰਿਹਾ ਲਗਾਤਾਰ। ਤੇ ਪੰਦਰਾਂ ਨਵੰਬਰ ਨੂੰ ਜਿਹੜੀਆਂ ਮਿੱਲਾਂ ਲਗਭਗ ਤੇ ਬਿਲਕੁਲ ਤਿਆਰ ਚੱਲਦੀਆਂ ਹੋਣੀਆਂ ਚਾਹੀਦੀਆਂ, ਫਿਰ ਕਿਸਾਨ ਜਿਹੜਾ ਆਪਣੀ ਥੋੜ੍ਹੀ ਬਹੁਤੀ ਫਸਲ ਬੀਜ ਸਕਦਾ। ਤੇ ਜਿਹੜਾ ਆਉਣ ਵਾਲਾ ਰੇਟ ਆ ਉਹਦੇ ਉੱਤੇ ਕੋਈ ਗੱਲ ਨਹੀਂ। ਉਸ ਕਰਕੇ ਜਿਹੜਾ ਸਾਰੀਆਂ ਧਿਰਾਂ ਨੇ ਕ- ਫੈਸਲਾ ਕੀਤਾ ਸੀ ਪਿਛਲੇ ਦਿਨਾਂ ਦੇ ਵਿੱਚ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਕਿ ਜਿਹੜੇ ਅੱਜ ਦੇ ਦਿਨ ਜਿਹੜੀ ਆ ਸਾਰੇ ਜ- ਆਪਣੇ ਪੰਜਾਬ ਦੇ ਵਿੱਚ ਜਿਹੜੇ ਡੀਸੀ ਨੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਜਾਏਗਾ ਇਹਦੇ ਸੰਬੰਧ ਦੇ ਵਿੱਚ। ਉਸ ਤੋਂ ਬਾਅਦ ਅਗਲੇ ਜਿਹੜੇ ਪ੍ਰੋਗਰਾਮ ਨੇ ਇੱਕੀ ਤਰੀਕ ਨੂੰ ਜਿਹੜਾ ਤੇ ਵੱਡਾ ਤੇ ਪ੍ਰਦਰਸ਼ਨ ਭਾਵੇਂ ਜਾਂ ਸ- ਰੇਲ ਰੋਕੋ ਹੋਵੇ ਜਾਂ ਸੜਕ ਰੋਕੋ ਹੋਵੇ, ਉਹ ਕੀਤਾ ਜਾਏਗਾ। ਉਹਦੇ ਕਰਕੇ ਅੱਜ ਜਿਹੜਾ ਆਪਾਂ ਸਾਰੇ ਡੀਸੀ ਜਿਹੜੇ ਗੁਰਦਾਸਪੁਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਗੰਨਾ ਕਾਸ਼ਤਕਾਰ ਧਿਰਾਂ ਨੇ, ਜਿੰਨੀਆਂ ਵੀ ਜ- ਜਥੇਬੰਦੀਆਂ ਨੇ, ਉਹ ਸਾਰੀਆਂ ਇਕੱਤਰ ਹੋ ਕੇ ਅੱਜ ਫਿਰ ਦੁਬਾਰਾ ਯਾਦ ਕਰਾਉਣ ਵਾਸਤੇ ਤਿੰਨ ਘੰਟੇ ਦਾ ਧਰਨਾ ਦੇਣ ਵਾਸਤੇ ਤੇ ਆਪਣੀ ਇਹ ਯਾਦ ਪੱਤਰ ਦੇਣ ਵਾਸਤੇ ਆਏ ਹਾਂ ਕਿ ਤੁਸੀਂ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਨੇ ਉਹ ਇਕਾਹਠ ਰੁਪਈਏ ਵੀ ਦਿਓ ਤੇ ਮੈਨੂੰ ਜਿਹੜਾ ਨਵਾਂ ਰੇਟ ਹੈ ਉਹ ਵੀ ਸਾਨੂੰ ਜਿਹੜਾ ਉਹ ਦੱਸੋ।
ਪ੍ਰਧਾਨ ਜੀ, ਸਾਰੀਆਂ ਪਾਰਟੀਆਂ ਆਉਂਦੀਆਂ, ਕਹਿੰਦੀਆਂ ਕਿਸਾਨ ਹਿਤੈਸ਼ੀ ਆ, ਜਦੋਂ ਸੱਤਾ 'ਚ ਆ ਜਾਂਦੀਆਂ ਉਦੋਂ ਭੁੱਲ ਜਾਂਦੀਆਂ, ਫਿਰ ਕਿਸਾਨ ਧਰਨੇ ਲਾਉਣ ਨੂੰ ਫਿਰ ਮਜਬੂਰ ਹੁੰਦੇ ਆ।
ਬਿਲਕੁਲ ਜੀ ਬਿਲਕੁਲ, ਹਰ ਇੱਕ ਦਾ ਹੀ ਜਿਹੜਾ ਇਹ ਤੇ ਪ- ਕਿਉਂਕਿ ਸਾਡੇ ਆਗੂ ਜਿਹੜੇ ਨੇ ਉਹ ਬਹੁਤ ਸੂਝਵਾਨ ਹੁੰਦੇ ਨੇ। ਕਿਸਾਨ ਆਗੂ ਉਹ ਹਮੇਸ਼ਾ ਕਹਿੰਦੇ ਨੇ ਕਿ ਜਿਹੜੀ ਜਿਹੜੀ ਤੁਹਾਡੀ ਸ- ਅ, ਵੋਟਾਂ ਵਾਲੀ ਧਿਰ ਹੈ ਉਹਨੇ ਕਦੇ ਵੀ ਤੁਹਾਡੀ ਨਹੀਂ ਹੋਣਾ। ਉਹਨਾਂ ਆਪਣੇ ਹਿਸਾਬ ਨਾਲ ਸੋਚਣਾ ਹੈ। ਕਿਸਾਨ ਨੇ ਜਿਹੜਾ ਥੱਲੇ ਆਮ ਆਦਮੀ ਉਹਨੇ ਆਪਣੇ ਹਿਸਾਬ ਨਾਲ ਸੋਚਣਾ ਹੈ। ਉਹ ਜਿਹੜੀ ਆ ਅ, ਸਿਆਸਤ ਵਾਲੇ ਲੋਕ ਨੇ ਉਹ ਆਪਣੇ ਹਿਸਾਬ ਨਾਲ ਸੋਚਦੇ ਨੇ ਤੇ ਆਮ ਲੋਕ ਜਿਹੜੇ ਨੇ ਉਹ ਪਿਸਦੇ ਰਹਿੰਦੇ ਨੇ ਹਮੇਸ਼ਾ। ਤੇ ਜਿਹੜਾ ਅ, ਕਿਸਾਨ ਹੈ ਉਹ ਹਮੇਸ਼ਾ ਅਸੀਂ ਵੇਖਿਆ ਕਿ ਗੰਨੇ ਵਾ ਜਿਹੜੀ ਖਾਸ ਕਰਕੇ ਗੰਨੇ ਦੇ ਜਿਹੜੇ ਲੋਕ ਕਿਸਾਨ ਨੇ ਉਹਨਾਂ ਨੂੰ ਹਮੇਸ਼ਾ ਹੀ ਜਿਹੜਾ ਨਾ ਕੋਈ ਉਹਨਾਂ ਦਾ ਰੇਟ ਤੈਅ ਕੀਤਾ ਜਾਂਦਾ, ਨਾ ਕੋਈ ਤਰੀਕ ਦਿੱਤੀ ਜਾਂਦੀ ਹੈ। ਇਹਦੇ ਉੱਤੇ ਸਰਕਾਰ ਨੂੰ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਸੋਚਣ ਦੀ ਲੋੜ ਹੈ।
ਤੁਸੀਂ ਕਹਿੰਦੇ ਹੋ ਵੀ ਗੰਨੇ ਦੀ ਜਿਹੜਾ ਬਕਾਇਆ ਨਹੀਂ ਮਿਲਿਆ, ਪਰ ਸਰਕਾਰ ਦਾਅਵੇ ਕਰਦੀ ਕਿ ਇਸ ਦੇ ਕਿਸਾਨਾਂ ਦੇ ਖਾਤਿਆਂ 'ਚ ਪਾ ਛੱਡੀ ਦੀ ਹੈ।
ਇਹਦੇ 'ਚ ਤੁਸੀਂ ਜਾਣਦੇ ਹੋ ਜੀ, ਜਿਹੜੇ ਸਿਆਸਤੀ ਲੋਕਾਂ ਦੇ ਬਿਆਨ ਜਿਹੜੇ ਭਾਵੇਂ ਹੋਣ ਵਾਲੇ ਨੇ ਤੇ ਭਾਵੇਂ ਪਹਿਲੇ ਨੇ, ਉਹ ਬੜੇ ਬੜੇ ਵੱਡੇ ਜਿਹੜੇ ਬਿਆਨ ਨੇ ਉਹ ਅੱਜ ਤੱਕ ਦਾਗੇ ਜਾਂਦੇ ਨੇ, ਕੋਈ ਵੀ ਪੂਰਾ ਨਹੀਂ ਹੁੰਦਾ।
ਜੇ ਉੱਪਰੋਂ ਚੱਲ ਜਾਈਏ ਤੇ ਮੋਦੀ ਹੁਣੀ ਪੰਦਰਾਂ ਲੱਖ ਰੁਪਈਆ ਸਾਨੂੰ ਦਿੰਦੇ ਆਏ ਨੇ ਹੁਣ ਤੱਕ, ਬੜਾ ਕੁਝ ਉਹਨਾਂ ਹੋਰ ਵੀ ਸਾਨੂੰ ਦੇਣਾ, ਤੇ ਆ ਫਸਲਾਂ ਦੇ ਜਿਹੜੇ ਵੀਹ ਵੀਹ ਹਜ਼ਾਰ ਰੁਪਈਆ ਮੁਆਵਜ਼ਾ ਵੀ ਦੇਣਾ ਸੀ ਸਾਨੂੰ ਉਹਨਾਂ ਨੇ, ਇਸ ਕੇਂਦਰ ਨੇ ਵੱਖਰਾ ਦੇਣਾ ਸੀ, ਉਹਦਾ ਅਜੇ ਤੱਕ ਸਾਨੂੰ ਤੇ ਕਿਤੇ ਲੱਭਦਾ ਨਹੀਂ ਕੋਈ ਵੀ। ਸਿਰਫ ਉਹ ਜਿਹੜੇ ਬਿਆਨ ਨੇ ਤੇ ਬੜੇ ਹੋਰ ਬੜੇ ਬਿਆਨ ਹਨ ਜਿਹੜੇ ਸਰਕਾਰ ਦੇ ਹੜ੍ਹਾਂ ਹੜ੍ਹ ਪੀੜਤਾਂ ਵਾਸਤੇ, ਉਹਦਾ ਵੀ ਕੋਈ ਜਿਹੜੀ ਅੱਜ ਤੱਕ ਉਹ ਸਿਰੇ ਨਹੀਂ ਚੜ੍ਹਦੀ ਗੱਲ ਨਗਰੇ ਆਉਂਦੀ।
ਅਸੀਂ ਅੱਜ ਫੇਰ ਡਿਪਟੀ ਕਮਿਸ਼ਨਰ ਰਾਹੀਂ ਜਿਹੜੀ ਸੁੱਤੀ ਸਰਕਾਰ ਆ ਇਹਨੂੰ ਜਗਾਉਣ ਵਾਸਤੇ ਅੱਜ ਗੁਰਦਾਸਪੁਰ ਵਿਖੇ ਪਹੁੰਚੇ ਹਾਂ ਤੇ ਬਾਕੀ ਜਿਹੜੀਆਂ ਜਥੇਬੰਦੀਆਂ ਕੋਈ ਹੁਸ਼ਿਆਰਪੁਰ, ਵੱਖ-ਵੱਖ ਜ਼ਿਲ੍ਹਿਆਂ 'ਚ ਜਿਹੜੇ ਡੀਸੀ ਸਾਹਿਬ ਨੂੰ ਮੰਗ ਪੱਤਰ ਜਾਂ ਰੋਸ ਪ੍ਰਦਰਸ਼ਨ ਕਰਕੇ ਅੱਜ ਸਰਕਾਰ ਨੂੰ ਜਿਹੜੀ ਉਹ ਜਗਾ ਰਹੀ ਆ।
ਥੱਲੇ ਕਰ, ਥੱਲੇ ਕਰ ਲਾ।
ਇੱਕ ਬੰਨੇ ਤੇ ਸਰਕਾਰ ਕਹਿੰਦੀ ਆ ਵੀ ਪਾਣੀ ਨੀਵਾਂ ਜਾ ਰਿਹਾ ਤੇ ਵਿਭਿੰਨਤਾ ਅਪਣਾਓ।
ਮੈਂ ਥੋੜ੍ਹੇ ਥੱਲੇ ਕਰ ਲਾ।
ਅਸੀਂ ਜੇਕਰ ਗੰਨਾ ਲਾਉਂਦੇ ਹਾਂ ਤੇ ਫਿਰ ਸਰਕਾਰ ਗੰਨੇ ਕਾਸ਼ਤਕਾਰਾਂ ਨਾਲ ਧੱਕਾ ਕਿਉਂ ਕਰਦੀ ਹੈ? ਇਹਨਾਂ ਨੂੰ ਆਪਣੇ ਆਪ ਹੀ ਜਿਹੜਾ ਵਾ ਪੰਦਰਾਂ ਨਵੰਬਰ ਦਾ ਨੋਟੀਫਿਕੇਸ਼ਨ ਜਾਰੀ ਕਰਕੇ ਤੇ ਰੇਟ ਵਧਾ ਦੇਣਾ ਚਾਹੀਦਾ ਹਰ ਸਾਲ। ਜਿਸ ਤਰ੍ਹਾਂ ਕਣਕ ਝੋਨੇ ਦਾ ਹਰ ਸਾਲ ਰੇਟ ਵੱਧਦਾ, ਪੰਜਾਬ ਸਰਕਾਰ ਬੀਜਣ ਤੋਂ ਪਹਿਲਾਂ ਲਾ ਦਿੰਦੀ, ਇਸੇ ਤਰ੍ਹਾਂ ਹੀ ਗੰਨੇ ਦਾ ਰੇਟ ਵੀ ਜਿਹੜਾ ਵਾ ਉਹ ਸਾਡਾ ਗੰਨਾ ਬੀਜਣ ਤੋਂ ਪਹਿਲਾਂ ਰੇਟ ਜਿਹੜਾ ਵਧਣਾ ਚਾਹੀਦਾ। ਜੇ ਸਾਡੀ ਮਰਜ਼ੀ ਹੈ ਤੇ ਗੰਨਾ ਬੀਜੀਏ, ਜੇ ਮਰਜ਼ੀ ਹੈ ਤੇ ਨਾ ਬੀਜੀਏ। ਇਹ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਾਡਾ ਕੱਲ੍ਹ ਤੱਕ ਜਿਹੜਾ ਸਾਡਾ ਮਿੱਲਾਂ ਦਾ ਨੋਟੀਫਿਕੇਸ਼ਨ ਤੇ ਸਾਡਾ ਗੰਨੇ ਦਾ ਰੇਟ ਇੱਕ ਕਾਊਂਟਰ ਤੇ ਇੱਕ ਪੇਮੈਂਟ ਜਿਹੜੀ ਉਹ ਕੀਤੀ ਜਾਵੇ ਤੇ ਜਿਹੜਾ ਪਿਛਲੇ ਸਾਲ ਦਾ ਬਕਾਇਆ ਵਾ ਉਹ ਤੁਰੰਤ ਜਿਹੜਾ ਉਹ ਜਾਰੀ ਕੀਤਾ ਜਾਵੇ। ਜੇ ਨਾ ਕੀਤਾ ਨਾ ਕੀਤਾ ਤੇ ਜਿਹੜਾ ਇੱਕੀ ਤਰੀਕ ਨੂੰ ਜਲੰਧਰ ਧੰਨੋਵਾਲੀ ਜਿਹੜਾ ਵੱਡਾ ਪ੍ਰਦਰਸ਼ਨ ਕਰਕੇ ਤੇ ਸੁੱਤੀ ਜਰਕਾ ਸਰਕਾਰ ਨੂੰ ਜਿਹੜਾ ਜਗਾਵਾਂਗੇ।
ਜੇ ਨਹੀਂ ਹੁੰਦਾ ਤੇ
ਲਗਾਤਾਰ ਧਰਨਾ ਉਹਨਾਂ ਤੱਕ ਜਾਰੀ ਰੱਖਾਂਗੇ ਜਿੰਨਾ ਤੱਕ ਸਰਕਾਰ ਸਾਡਾ ਗੰਨੇ ਦਾ ਰੇਟ ਪੰਜ ਸੌ ਰੁਪਈਆ ਤੇ ਇੱਕ ਕਾਊਂਟਰ ਇੱਕ ਪੇਮੈਂਟ ਨਹੀਂ ਕਰਦੀ ਤੇ ਸਾਡਾ ਪਿਛਲਾ ਬਕਾਇਆ ਜਿਹੜਾ ਉਹ ਰਿਲੀਜ਼ ਨਹੀਂ ਕਰਦੀ ਤੇ ਮਿੱਲਾਂ ਦਾ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ।
ਅੱਜ ਦਾ ਧਰਨਾ ਕਿੰਨੇ ਵਜੇ ਤੱਕ ਚੱਲਣਾ?
ਅੱਜ ਦਾ ਜਿਹੜਾ ਧਰਨਾ ਉਹ ਦੋ ਵਜੇ ਤੱਕ ਰਹੇਗਾ।
ਥੱਲੇ ਕਰੀ ਲੋਕੋ
ਕੀ ਨਾਮ ਜੇ?
ਮੈਂ ਜੀ ਤਰਸੇਮ ਸਿੰਘ, ਮਾਝਾ ਕਿਸਾਨ ਸੰਘਰਸ਼ ਕਮੇਟੀ
ਸੈਣੀ
ਬੜਾ ਟਾਈਮ ਪਿਆ ਜੀ।
ਦਾ ਕੋਰ ਕਮੇਟੀ ਮੈਂਬਰ, ਪਿੰਡ ਡੇਰੀਵਾਲ ਜੀ।
ਕੀ ਅੱਜ ਮੰਗਾਂ ਨੂੰ ਰੱਖ ਕੇ ਜਿਹੜਾ ਧਰਨਾ ਲਗਾਇਆ ਜਾ ਰਿਹਾ?
ਥੱਲੇ ਕਰ ਲਾ ਥੋੜ੍ਹਾ ਜਿਹਾ।
ਵੇਖੋ ਜੀ, ਮੇਰੇ ਸਾਥੀ ਅੱਗੇ ਦੱਸ ਗਏ ਨੇ ਬੜਾ ਕੁਝ ਤੁਹਾਨੂੰ। ਇਹ ਜਿਹੜੀ ਸਰਕਾਰ ਆ, ਇਹ ਕੁੰਭਕਰਨ ਦੀ ਨੀਂਦੇ ਸੁੱਤੀ ਆ। ਇਹ ਜ਼ਿਮੀਂਦਾਰ ਨੂੰ ਬਿਲਕੁਲ ਲਤਾੜ ਕੇ ਜ਼ਿਮੀਂਦਾਰੀ ਜ਼ਿਮੀਂਦਾਰ ਨੂੰ ਖਤਮ ਕਰਨਾ ਚਾਹੁੰਦੀ ਆ। ਅੱਗੇ ਮੇਰੇ ਸਾਥੀ ਦੱਸ ਗਏ ਨੇ, ਇਹ ਸਰਕਾਰੀ ਜਿਹੜੀਆਂ ਮਿੱਲਾਂ ਨੇ, ਪ੍ਰਾਈਵੇਟ ਮਿੱਲਾਂ ਨੇ, ਇਹਨਾਂ ਦਾ ਨੋਟੀਫਿਕੇਸ਼ਨ ਅੱਜ ਕੱਲ੍ਹ ਨੂੰ ਹੋ ਜਾਂਦਾ ਹੁੰਦਾ ਸੀ। ਜਦੋਂ ਵੀ ਨੋਟੀਫਿਕੇਸ਼ਨ ਹੁੰਦਾ, ਉਦੋਂ ਬਾਅਦ ਵਿੱਚ ਪੰਦਰਾਂ ਦਿਨ ਮਿੱਲ ਨੂੰ ਫੇਰ ਚਾਹੀਦੇ ਹੁੰਦੇ ਨੇ ਕਿ ਪੰਦਰਾਂ ਦਿਨ ਉਹਨਾਂ ਨੇ ਬਰੈਲਰ ਚਲਾਉਣੇ ਨੇ ਆਪਣੀ ਸਟੀਮ ਪੈਦਾ ਕਰਕੇ, ਤੇ ਫਿਰ ਇਹਨਾਂ ਨੇ ਗੰਨਾ ਪੀੜਨਾ ਹੁੰਦਾ। ਅਜੇ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਹੋਇਆ। ਜ਼ਿਮੀਂਦਾਰ ਜਿਹੜਾ ਇਹਦੇ ਅੱਗੇ ਰੁੜਿਆ ਪਿਆ, ਹੜ੍ਹ ਆਏ ਨੇ, ਗੰਨਾ ਅੱਧਿਓਂ ਬਹੁਤਾ ਮਰ ਗਿਆ। ਹੁਣ ਜਿਹੜਾ ਕੋਈ ਦੋ ਦੋ ਚਾਰ ਚਾਰ ਦਸ ਦਸ ਕੁਇੰਟਲ ਗੰਨਾ ਹੈਗਾ, ਉਹ ਜੇ ਮਿੱਲਾਂ ਚੱਲਦੀਆਂ ਤੇ ਜ਼ਿਮੀਂਦਾਰ ਜਿਹੜਾ ਉਹਨੂੰ ਗੰਨੇ ਨੂੰ ਮਿੱਲ ਨੂੰ ਪੜਾਈ ਵਾਸਤੇ ਵੇਚ ਕੇ ਤੇ ਕਣਕ ਬੀਜ ਸਕਦਾ ਸੀ। ਇਸ ਕਰਕੇ ਅਸੀਂ ਸਰਕਾਰ ਨੂੰ ਬੜੀ ਵਾਰ ਮੰਗ ਪੱਤਰ ਦਿੱਤੇ, ਚੇਤਾਵਨੀ ਵੀ ਦਿੱਤੀ ਆ, ਮੰਗ ਪੱਤਰ ਵੀ ਦਿੱਤੇ। ਅੱਜ ਫਿਰ ਅਸੀਂ ਡੀਸੀ ਦਫ਼ਤਰ ਦੇ ਸਾਹਮਣੇ ਤਿੰਨ ਘੰਟੇ ਵਾਸਤੇ ਘਿਰਾਓ ਕਰਕੇ ਤੇ ਮੁਜ਼ਾਹਰਾ ਕਰਾਂਗੇ। ਦੋ ਵਜੇ ਤੱਕ ਮੁਜ਼ਾਹਰਾ ਸਾਡਾ ਜਿਹੜਾ ਚਾਲੂ ਰਹੂਗਾ। ਜੇ ਸਰਕਾਰ ਨੂੰ ਫੇਰ ਵੀ ਸਾਡੀਆਂ ਗੱਲਾਂ ਦਾ ਅਸਰ ਨਹੀਂ ਹੁੰਦਾ, ਇਹਨਾਂ ਦੇ ਅਸਲ ਵਿੱਚ ਨਾ ਇਹਨਾਂ ਦੇ ਵਿੱਚ ਰੂਹ ਪ੍ਰਵੇਸ਼ ਕਰ ਗਈ ਆ ਔਰੰਗਜ਼ੇਬ ਵਾਲੀ। ਇਹਨਾਂ ਨੇ ਸਮਝਿਆ ਵਾ ਵੀ ਜਿੱਦਾਂ ਰੂ ਔਰੰਗਜ਼ੇਬ ਕਹਿੰਦਾ ਸੀ ਵੀ ਮੈਂ ਖਤਮ ਕਰ ਦੇਣੇ ਸਾਰੇ, ਮੁਸਲਮਾਨ ਬਣਾ ਕੇ ਬੈਠੂੰਗਾ, ਉੱਦਾਂ ਇਹ ਚਾਹੁੰਦੇ ਆ ਵੀ ਸਰਕਾਰ ਜਿਹੜੀ ਆ ਜ਼ਿਮੀਂਦਾਰ ਜਿੰਨੇ ਵੀ ਸਾਨੂੰ ਰੋਜੀ ਰੋਟੀ ਕਮਾ ਕੇ ਦਿੰਦੇ ਨੇ, ਇਹ ਖਤਮ ਹੋ ਜਾਣ। ਇਹ ਜਿਹੜੀਆਂ ਜ਼ਮੀਨਾਂ ਨੇ ਇਹਨਾਂ ਦੇ ਉੱਤੇ ਅਸੀਂ ਕਾਬਜ਼ ਹੋਈਏ, ਪ੍ਰਾਈਵੇਟ ਅਦਾਰੇ ਜਿਹੜੇ ਇਹਨਾਂ ਨੂੰ ਦਈਏ ਤੇ ਉਹ ਆਪਣੀਆਂ ਮਨਮਰਜ਼ੀਆਂ ਕਰਨ। ਅਸੀਂ ਇਹ ਕਦੀ ਵੀ ਸਹਿਣ ਨਹੀਂ ਕਰਾਂਗੇ, ਡਟ ਕੇ ਵਿਰੋਧ ਕਰਾਂਗੇ। ਜੇ ਸਰਕਾਰ ਨੂੰ ਫੇਰ ਵੀ ਸਾਡੀਆਂ ਗੱਲਾਂ ਦਾ ਅਸਰ ਨਹੀਂ ਹੁੰਦਾ, ਇੱਕੀ ਤਰੀਕ ਨੂੰ ਤਗੜਾ ਹੰਗਾਮਾ ਕਰਾਂਗੇ, ਧੰਨੋ ਵਾਲੀ ਫਾਟਕ ਰੇਲਾਂ ਰੋਕਾਂਗੇ, ਪਹਿਲੋਂ ਰੋਡ ਦੋ ਦਿਨ ਰੋਡ ਜਾਮ ਕਰਾਂਗੇ। ਜੇ ਫੇਰ ਵੀ ਇਹਨਾਂ ਨੂੰ ਅਸਰ ਨਹੀਂ ਹੁੰਦਾ ਤੇ ਰੇਲਾਂ ਜਾਮ ਕਰਾਂਗੇ। ਸਰਕਾਰ ਦਾ ਨੱਕ 'ਚ ਦਮ ਲਿਆ ਕੇ ਇਹਨਾਂ ਨੂੰ ਮਨਾ ਕੇ ਫਿਰ ਉੱਠਾਂਗੇ।
ਠੀਕ।